ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ ਸਾਰਿਆਂ ਦਾ? ਇੱਕ ਵਾਰੀ ਫਿਰ ਤੋਂ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਫਰੈਂਡਸ, ਅੱਜ ਮੈਂ ਫਰਸਟ ਵਲੌਗ ਸਟਾਰਟ ਕਰ ਰਹੀ ਹਾਂ ਆਪਣੇ ਸਹੁਰੇ ਘਰ ਤੋਂ। ਤੇ ਅੱਜ ਅਸੀਂ ਚੱਲੇ ਹਾਂ ਜੀ ਮੱਥਾ ਟੇਕਣ ਫਗਵਾੜੇ, ਤੇ ਮੇਰੇ ਨਾਲ ਹੈ ਨਿਮਰਤ।
Hello guys.
ਤੇ ਇਹ ਨਾਲ ਵੀ ਤੁਹਾਨੂੰ ਸਾਰਿਆਂ ਦੀ ਇੰਟਰੋਡਕਸ਼ਨ ਆਪਾਂ ਜ਼ਰੂਰ ਕਰਾਵਾਂਗੇ ਜਲਦੀ। ਤੇ ਅਸੀਂ ਰੈਡੀ ਹੋ ਗਏ ਹਾਂ ਜੀ, ਬਸ ਹੁਣ ਜਾਣ ਲੱਗੇ ਹਾਂ, ਮੰਮੀ ਡੈਡੀ ਤੇ ਮੇਰੇ ਹਸਬੈਂਡ ਤੇ ਇਹ ਛੋਟੀ ਜੀ ਨਿਮਰਤ। ਤੇ ਅਸੀਂ ਹੁਣ ਚੱਲੇ ਹਾਂ ਜੀ ਫਗਵਾੜੇ, ਤੇ ਬਾਕੀ ਮੱਥਾ ਟੇਕਦੇ ਹਾਂ ਜਾ ਕੇ, ਤੇ ਨਾਲ ਨਾਲ ਤੁਹਾਨੂੰ ਵੀ ਦਿਖਾਉਂਦੇ ਹਾਂ ਸਾਰੇ ਜਾਣੇ ਆਪਾਂ। ਤੇ ਵਲੌਗ ਮੇਰੇ ਰੈਗੂਲਰ ਹੀ ਹੁਣ ਆਇਆ ਕਰਨਗੇ। ਬਸ ਤੁਹਾਨੂੰ ਪਤਾ ਥੋੜ੍ਹਾ ਬਿਜ਼ੀ ਚੱਲ ਰਹੇ ਸੀ ਪਹਿਲਾਂ ਵਿਆਹ ਕਰਕੇ, ਬਟ ਹੁਣ ਰੈਗੂਲਰ ਵਲੌਗ ਆਇਆ ਕਰਨਗੇ। ਪਲੀਜ਼ ਸਾਰੇ ਜਾਣੇ ਨੇ ਵਲੌਗ ਦੇਖਣੇ ਆ। ਤੇ ਬਸ ਹੁਣ ਆਪਾਂ ਚੱਲਦੇ ਹਾਂ ਜੀ ਘਰ ਤੋਂ। ਤੇ ਬਸ ਫਰੈਂਡਸ, ਹੁਣ ਆਪਾਂ ਚੱਲਦੇ ਹਾਂ ਜੀ ਫਗਵਾੜੇ ਮੱਥਾ ਟੇਕਣ, ਤੇ ਆਪਣੀ ਗੱਡੀ ਵੀ ਰੈਡੀ ਹੋ ਗਈ ਹੈ। ਮੰਮੀ ਬਹਿ ਗਈ ਵਿੱਚ, ਚੱਲ ਬੈਠ ਜਾ ਛੇਤੀ।
ਇਹਨੂੰ ਗੱਬੇ ਬਿਠਾ ਲਓ।
ਇਹ ਹੈ ਜੀ ਮੇਰਾ ਸਹੁਰਾ ਪਿੰਡ, ਹਜੇ ਪਰ ਮੈਨੂੰ ਪਛਾਣ ਨਹੀਂ ਹੋਈ ਹੈਗੀ ਗਲੀਆਂ ਦੀ, ਤੇ ਹੌਲੀ ਹੌਲੀ ਹੋਊਗੀ। ਤੇ ਬਾਕੀ ਰਸਤੇ ਹੈਗੇ ਆ ਜੀ ਪਿੰਡ ਦੇ। ਤੇ ਇਹ ਪਿੰਡ ਮੇਰਾ ਪੈ ਜਾਂਦਾ ਜੀ ਮਹਿਰਮਪੁਰ, ਕੁਰਾਲੀ ਦੇ ਕੋਲ ਹੀ ਹੈ, ਬਸ ਕੁਰਾਲੀ 'ਚ ਹੀ। ਤੇ ਬਸ ਹੁਣ ਅਸੀਂ ਚੱਲੇ ਹਾਂ ਜੀ, ਤੇ ਨਿਮਰਤ ਵੀ ਸਾਡੇ ਨਾਲ ਸੀ। ਸਭ ਤੋਂ ਪਹਿਲਾਂ ਅਸੀਂ ਜਾਣਾ ਏ ਵੀਰ ਜੀ ਉਹਨਾਂ ਦੇ ਘਰੇ, ਤੇ ਅਸੀਂ ਆ ਗਏ ਸੀ ਇੱਥੇ। ਇਹਨਾਂ ਨੇ ਜਾਣਾ ਅਮੈਰੀਕਾ ਨੂੰ, ਤੇ ਅੱਜ ਮਤਲਬ ਸ਼ਾਮ ਨੂੰ ਇਹਨਾਂ ਦੀ ਫਲਾਈਟ ਆ, ਤੇ ਇਸ ਲਈ ਅਸੀਂ ਕਿਹਾ ਪਹਿਲਾਂ ਇਹਨਾਂ ਨੂੰ ਮਿਲ ਚੱਲਦੇ ਆ ਨਾ, ਵੀ ਫਿਰ ਫਗਵਾੜੇ ਟਾਈਮ ਲੱਗ ਜਾਣਾ। ਤੇ ਬਸ ਅਸੀਂ ਬਹਿ ਗਏ ਸੀਗੇ ਆ ਕੇ, ਤੇ ਸਾਰਿਆਂ ਨਾਲ ਗੱਲਾਂ ਬਾਤਾਂ ਕੀਤੀਆਂ, ਤੇ ਸਾਡੀ ਖਾਤਰਦਾਰੀ ਦੇ ਵਿੱਚ ਕੋਲਡ ਡਰਿੰਕਸ ਵਗੈਰਾ, ਪੇਸਟਰੀ ਰੱਖੀਆਂ ਗਈਆਂ। ਤੇ ਬਸ ਗੱਲਾਂ ਬਾਤਾਂ ਕਰਨ ਤੋਂ ਬਾਅਦ ਹੁਣ ਆਪਾਂ ਇੱਥੋਂ ਚੱਲ ਪੈਣਾ ਹੈ, ਤੇ ਸਿੱਧਾ ਹੁਣ ਜਾਵਾਂਗੇ ਫਗਵਾੜੇ। ਫਗਵਾੜੇ ਤੋਂ ਵੀ ਥੋੜ੍ਹਾ ਜਿਹਾ ਅੱਗੇ ਜਾਣਾ ਸੀ, ਜਠੇਰਿਆਂ ਦੇ ਮੱਥਾ ਟੇਕ ਟੇਕਣ ਜਾਣਾ ਸੀਗਾ, ਤੇ ਇਸ ਕਰਕੇ ਅਸੀਂ ਫਿਰ ਜਲਦੀ ਤੁਰੇ ਸੀ ਸਵੇਰ ਨੂੰ, ਕਿ ਫਿਰ ਸ਼ਾਮ ਨੂੰ ਹਨੇਰਾ ਹੋ ਜਾਣਾ ਆਉਂਦੇ ਹੋਏ।
ਫਿਰ ਉਹ ਲੈ ਕੇ ਕਹਿੰਦੀ ਕੋਈ ਨਹੀਂ, ਮੈਂ ਜਾ ਕੇ ਆਉਣੀ ਸਪੈਸ਼ਲ।
ਉਹ ਸਾਹਮਣੇ ਉਹ ਅੱਜ ਉਹ
ਰੈੱਡ ਦਰਬਾਰ।
ਹੁਣੇ ਹੁਣੇ ਇੱਥੇ ਤੇ ਦਿਖਾਓ, ਇੱਥੇ ਤੇ ਆ ਰਹੇ ਆ। ਚਾਚੀ ਜੀ, ਇੱਧਰ ਸੇ ਦਿਖਾਓ, ਨੇੜੇ ਆ ਰਹੇ।
ਤੇ ਸਾਲਾ ਸਦਾ ਹੀ ਜਿਹੜੇ ਗੱਡੀਆਂ ਰੋਕ ਕੇ ਖੜ ਜਾਂਦੇ ਆ।
ਇੱਥੇ ਕਾਹਤੇ ਖੜਦੇ?
ਵੀ ਬੇਭਲੇਖੇ ਆ ਗਿਆ ਨਾ ਅਗਲਾ, ਫਿਰ ਆਪ ਦਾ ਨੁਕਸਾਨ ਨਾਲੇ ਦੂਏ ਦਾ ਨੁਕਸਾਨ।
ਇਹਨਾਂ ਨੇ ਮਤਲਬ ਸਿੱਟਣਾ ਹੁੰਦਾ ਕੁਛ ਇਹਦੇ ਵਿੱਚ। ਆਹ ਦੇ ਕਿੱਥੇ ਲੈ ਗਏ ਇੱਧਰ।
ਨੀਂਦ ਮਾਰਿਆ ਬਾਬਾ। ਟਾਇਰ ਟਾਇਰ ਵੇ।
ਤੈਰ
ਚੱਲੂਗਾ ਹੁਣ।
ਉਹ ਨਾ ਖਲਾ ਹੋਰ ਜੀ ਖਾਮ
ਉਹ ਕੁਛ ਨਹੀਂ ਹੁੰਦਾ ਮੰਮੀ, ਮੈਨੂੰ ਟੋਕ ਟਕਾਈ ਕਰੀ ਜਾ।
ਤੇ ਇੱਥੇ ਸਾਡੇ ਨਿਮਰਤ ਕਾਕੇ ਨੂੰ ਭੁੱਖ ਲੱਗੀ ਸੀਗੀ ਕਿ ਕਹਿੰਦੀ ਮੈਂ ਕੁਛ ਖਾਣਾ ਹੈ, ਤੇ ਗੱਡੀ ਰੋਕੀ ਸੀਗੀ ਅਸੀਂ ਇੱਥੇ। ਤੇ ਇੱਥੋਂ ਮਤਲਬ ਮੇਰੇ ਹਸਬੈਂਡ ਲੈਣ ਚਲੇ ਗਏ ਸੀ ਉਹਨੂੰ ਨਾਲ ਲੈ ਕੇ, ਜਿਹੜੀ ਚੀਜ਼ ਖਾਣੀ ਹੈ ਆਪਣਾ ਲੈ ਆ। ਤੇ ਮੈਨੂੰ ਵੀ ਕਹਿੰਦੀ ਸੀ, ਮੈਂ ਕਿਹਾ ਨਹੀਂ, ਮੈਂ ਤੇ ਇੱਥੇ ਹੀ ਠੀਕ ਆ ਜੀ, ਤੁਸੀਂ ਜਾ ਆਇਓ। ਤੇ ਬਸ ਇੱਥੇ ਹੀ ਰਾਹ 'ਚ ਹੀ, ਮਤਲਬ ਸੌਰੀ ਰਾਹ 'ਚ ਕਿਹਾ ਗਿਆ ਵੀ ਗੱਡੀ ਦੇ ਵਿੱਚ ਜੋ ਲਿਆ ਦਿਓ, ਜੋ ਵੀ ਤੁਹਾਨੂੰ ਪਸੰਦ ਹੈ ਉਹ ਮੈਂ ਖਾ ਲੂੰਗੀ। ਤੇ ਬਸ ਇਹ ਲੈ ਕੇ ਆਏ ਸੀਗੇ ਜੀ ਫਿਰ ਸੈਂਡਵਿਚ ਖਾਣ ਲਈ, ਤੇ ਨਿਮਰਤ ਨੇ ਸੈਂਡਵਿਚ ਖਾਣੇ ਸੀ ਤੇ ਸਾਨੂੰ ਵੀ ਨਹੀਂ, ਇਹਨੇ ਬਰਗਰ ਖਾਧਾ ਸੀ ਤੇ ਇਹਨੇ ਬਰਗਰ ਲਿਆ ਕਿ ਮੈਂ ਬਰਗਰ ਖਾਊਂਗੀ, ਬਟ ਇਹਨੇ ਟੇਸਟ ਕੀਤਾ ਸੀ ਸੈਂਡਵਿਚ ਸਾਡਾ ਵੀ, ਤੇ ਅਸੀਂ ਸਾਰਿਆਂ ਨੇ ਸੈਂਡਵਿਚ ਖਾਧੇ। ਤੇ ਬਸ ਉਸ ਤੋਂ ਬਾਅਦ ਅਸੀਂ ਅੱਗੇ ਤੁਰ ਪਏ ਸੀਗੇ ਤੇ ਅਸੀਂ ਇਹ ਗੁਰੂ ਘਰ ਪਹੁੰਚੇ ਸੀਗੇ।
ਉੱਥੇ ਜਾਣ ਮੋੜ ਲਈ। ਪਹਿਲਾਂ ਗੁਰਦੁਆਰੇ ਮੱਥਾ ਟੇਕ ਲੈਂਦੇ ਆ ਨੀ।
ਦਾਦੂ।
ਤੇ ਅਸੀਂ ਪਹੁੰਚ ਗਏ ਸੀਗੇ ਜੀ ਗੁਰਦੁਆਰਾ ਡੰਡਾ ਸਾਹਿਬ। ਇਹ ਸੱਤਵੀਂ ਪਾਤਸ਼ਾਹੀ ਜੀ ਦਾ ਗੁਰਦੁਆਰਾ ਸਾਹਿਬ ਆ ਤੇ ਗੁਰੂ ਸਾਹਿਬ ਇੱਥੇ ਪਹੁੰਚੇ ਸੀਗੇ ਤੇ ਉਹਨਾਂ ਨੇ ਨਾ ਇੱਕ ਡੰਡਾ ਗੱਡਿਆ ਸੀਗਾ ਇੱਥੇ, ਤੇ ਉਹ ਡੰਡਾ ਅੱਜ ਵੀ ਸੁਸ਼ੋਭਿਤ ਹੈ ਇੱਥੇ, ਮਤਲਬ ਵੱਡਾ ਹੋ ਗਿਆ ਕਾਫੀ, ਤੇ ਉਹ ਗੁਰਦੁਆਰਾ ਸਾਹਿਬ ਦੇ ਅੰਦਰ ਹੈ। ਤੇ ਹੁਣ ਚੱਲਦੇ ਹਾਂ ਜੀ ਗੁਰੂ ਘਰ ਦੇ ਅੰਦਰ, ਦਰਸ਼ਨ ਕਰਦੇ ਹਾਂ ਤੇ ਨਾਲੇ ਆਪਾਂ ਡੰਡਾ ਸਾਹਿਬ ਦੇ ਵੀ ਦਰਸ਼ਨ ਕਰਦੇ ਹਾਂ ਸਾਰੇ ਜਣੇ।
ਜਾਵਾਂਗੇ ਨਾ। ਕੱਢ ਅੱਜ ਸਿਰ ਤੇ ਰੱਖਣਾ ਹੁਣ ਇਹਨੇ। ਆ ਖੂਹ ਉਸ ਟਾਈਮ ਦਾ ਹੈ, ਇੱਕ ਨੇ ਕਵਰ ਕਰਤਾ ਹੈ।
ਕੂ ਤੁਹਾਨੂੰ ਕਿੱਦਾਂ ਪਤਾ?
ਮੇਰਾ ਜਨਮ ਇੱਥੇ ਹੋਇਆ।
ਚੁਕਾਇਆ ਨਿਰਮਲ ਜੋਤ ਤਿਨ ਪ੍ਰਾਣੀਆਂ, ਤੂੰ ਚੱਲੈ ਜਨਮ ਸਵਾਰ ਜੀਉ, ਤੇਰੀਆਂ ਸਦਾ ਸਦਾ ਚੰਗਿਆਈਆਂ। ਮੈਂ ਰਾਤ ਤੇ ਵਡਿਆਈਆਂ ਮੰਗਿਆ ਤਨ ਜੀਵੜਾ, ਕਹੁ ਨਾਨਕ ਸਰਬ ਸਮਾਨ ਜੀਉ। ਸ੍ਰੀ ਰਾਗ ਮਹਲਾ ਪੰਜਵਾਂ। ਪੈ ਪਾਈ ਕਮਾਈ ਸੋਈ ਜੀਉ, ਸਤਿਗੁਰ ਪੁਰਖ ਮਿਲਾਇਆ। ਤਿਸ ਜੀਵ ਲਾਗੇ ਜਿਉ ਰਾਗ ਸਭ ਕੋ ਆਪਣਾ ਅਗੈ ਨਾਮ ਮਿੱਠੜਾ, ਭੈਣ ਭਾਈ ਸਭ ਸੱਜਣਾ, ਤੁਮਰੀ ਨਾਈ ਕੋਈ ਜੀਉ। ਤੇਰੇ ਹੁਕਮੈ ਸਭ ਆਇਆ, ਮੈਂ ਸਭ ਕਾਲ ਗਵਾਇਆ। ਨਾਮ ਪਾਇਆ ਹਰ ਭੁਖ ਬਖਸ਼ ਆਇਓ, ਗੁਰ ਗੋਬਿੰਦ ਕੋ ਸ਼ਾਨਦਾ। ਦੁਨੀਆ ਕਾ ਕੋ ਚਿਤ ਨਾ ਜਾਣਦਾ, ਹਰਿ ਕੈ ਤਾਰੇ ਲਾਇਓ। ਮੈਂ ਜੋ ਭਾਵੇ ਤਿਵੈ ਨਿਭਾਇ ਜੀਉ, ਤਿਸ ਭੋਗੋ ਭੁਗਤੋ ਭਾਈਓ, ਗੁਰ ਦੀਵਾਨ ਕਮਾਈ ਪਹਿਨਾਇਓ।
ਤੇ ਇਸ ਤੋਂ ਬਾਅਦ ਫਰੈਂਡਸ ਅਸੀਂ ਪਹੁੰਚ ਗਏ ਸੀਗੇ ਜਠੇਰਿਆਂ ਦੇ ਤੇ ਇੱਥੇ ਅਸੀਂ ਮੱਥਾ ਟੇਕਿਆ। ਤੇ ਉਸ ਤੋਂ ਬਾਅਦ ਅਸੀਂ ਗਏ ਕਿਸੇ ਰਿਸ਼ਤੇਦਾਰੀ 'ਚ ਗਏ ਸੀਗੇ ਇੱਧਰੋਂ ਸਹੁਰੇ ਪਰਿਵਾਰ ਵੱਲੋਂ। ਤੇ ਇਹਨਾਂ ਦਾ ਪਿੰਡ ਸੀਗਾ ਬਹੁਤ ਹੀ ਜ਼ਿਆਦਾ ਸੋਹਣਾ ਸੀ, ਨੀਟ ਐਂਡ ਕਲੀਨ ਪਿੰਡ। ਤੇ ਸੁਣਨ 'ਚ ਆਇਆ ਕਿ ਇਹ ਪਿੰਡ ਮਤਲਬ ਫਸਟ ਨੰਬਰ 'ਤੇ ਆਉਂਦਾ ਪੂਰੇ ਪੰਜਾਬ 'ਚੋਂ ਤੇ ਅਵਾਰਡਸ ਵਗੈਰਾ ਵੀ ਮਿਲਦੇ ਨੇ। ਬਹੁਤ ਹੀ ਵਧੀਆ ਪਿੰਡ ਸੀ ਤੇ ਕੈਮਰੇ ਵਗੈਰਾ ਵੀ ਲੱਗੇ ਹੋਏ ਸੀਗੇ, ਸੜਕਾਂ ਬਹੁਤ ਸਾਫ਼ ਸੁਥਰੀਆਂ ਸੀਗੀਆਂ ਤੇ ਬਹੁਤ ਹੀ ਜ਼ਿਆਦਾ ਸੋਹਣਾ ਪਿੰਡ ਸੀਗਾ। ਦੇਖ ਕੇ ਬਹੁਤ ਹੀ ਵਧੀਆ ਲੱਗਿਆ, ਮਤਲਬ ਮਨ ਖੁਸ਼ ਹੋਇਆ। ਤੇ ਇਹ ਪਿੰਡ ਦਾ ਨਾਮ ਹੈਗਾ ਜੀ ਮਾਣਕਾ ਤੇ ਇਹਦੇ ਨੇੜੇ ਮਤਲਬ ਫਗਵਾੜੇ ਦੇ ਨੇੜੇ ਹੀ ਹੈ ਇਹ। ਤੇ ਬਹੁਤ ਜ਼ਿਆਦਾ ਹੀ ਸੋਹਣਾ ਪਿੰਡ ਸੀਗਾ। ਮਤਲਬ ਇੱਥੋਂ ਕਹਿੰਦੇ ਕਿ ਕੋਈ ਵੀ ਚੋਰ ਬਚ ਕੇ ਭੱਜ ਨਹੀਂ ਸਕਦਾ ਹੈਗਾ, ਕਿਉਂਕਿ ਚਾਲੀ ਪੰਜਾਹ ਕੈਮਰੇ ਲੱਗੇ ਹੋਏ ਪਿੰਡ ਦੇ ਵਿੱਚ।
ਇਹ ਹੌਲੀ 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 ਹੌਲੀ, ਇਹ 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 ਇੱਥੇ ਕੀ ਯਾਰ ਮੈਂ ਆ ਦੇ ਆ ਦੇ ਇੱਥੇ ਹੀ ਆ, ਇੱਥੇ ਰੋਕ ਲੈ ਗੱਡੀ ਉਰੇ। ਹਾਂ ਬਸ ਠੀਕ ਹੈ, ਆ ਗਿਆ। ਇੱਥੇ ਲਾ ਲੈ ਗੱਡੀ ਜਾਂ ਉਰੇ ਲਾ ਦੇ, ਜਿੱਥੇ ਮਰਜ਼ੀ ਲਾ ਦੇ। ਆ ਗਏ। ਆਹੋ ਆਹੋ। ਇੱਥੋਂ ਅੰਦਰ ਨੂੰ ਆਉਨੇ। ਹਾਂ, ਹੁਣ ਅੰਦਰ ਨੂੰ ਆਉਨੇ, ਤੁਰ ਕੇ ਆਉਨੇ। ਹਾਲੇ ਗੱਡੀ ਖੜੀ ਕਰੀ ਅਸੀਂ ਇੱਥੇ।
ਫਰੈਂਡਸ, ਦੇਖੋ ਕਿੰਨਾ ਸੋਹਣਾ।
ਫੇਰ ਕਹਿੰਦਾ ਫੋਨ ਮੈਨੂੰ।
ਤੇ ਉਹਨਾਂ ਨੂੰ ਮਿਲਣ ਤੋਂ ਬਾਅਦ ਅਸੀਂ ਚੱਲ ਪਏ ਸੀਗੇ ਜੀ ਘਰ ਨੂੰ। ਤੇ ਬਾਕੀ ਸਾਨੂੰ ਹਨੇਰਾ ਤਾਂ ਹੋ ਜਾਣਾ ਕਿਉਂਕਿ ਸ਼ਾਮ ਹੋ ਗਈ ਸੀਗੀ ਤੇ ਜਾਂਦੇ ਜਾਂਦਿਆਂ ਨੂੰ ਸਾਨੂੰ ਹਨੇਰਾ ਵੀ ਬਹੁਤ ਹੋ ਗਿਆ ਸੀ। ਤੁਸੀਂ ਦੇਖ ਸਕਦੇ ਹੋ ਸਾਰੀ ਸੜਕ 'ਤੇ ਹੀ ਕਾਲਾ ਹਨੇਰਾ। ਤੇ ਬਸ ਅਸੀਂ ਥੋੜ੍ਹੇ ਕੁ ਟਾਈਮ ਤੱਕ, ਅੱਧਾ ਘੰਟਾ ਲੱਗੂਗਾ ਸਾਨੂੰ ਪਹੁੰਚਣ 'ਚ ਤੇ ਅਸੀਂ ਘਰੇ ਪਹੁੰਚ ਜਾਣਾ ਹੈ। ਤੇ ਬਹੁਤ ਜ਼ਿਆਦਾ ਥੱਕ ਚੁੱਕੇ ਹਾਂ। ਸੌਰੀ ਨਾ, ਅਸੀਂ ਪਹਿਲਾਂ ਉੱਥੇ ਵੀ ਗਏ ਸੀਗੇ ਵੱਡਾ ਡਿਪੂ ਨਵਾਂ ਸ਼ਹਿਰ ਜਿਹੜਾ ਬੰਗਾ ਬਣਿਆ ਹੋਇਆ, ਉੱਥੋਂ ਅਸੀਂ ਕੋਟ ਕੋਟੀਆਂ ਲਈਆਂ ਸੀਗੀਆਂ, ਬਟ ਉੱਥੇ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਥੋੜ੍ਹਾ ਜਿਹਾ ਮਨਾ ਕੀਤਾ ਹੋਇਆ ਸੀ। ਜਦੋਂ ਅਸੀਂ ਰਾਹ 'ਚ ਪਹੁੰਚੇ ਤਾਂ ਬਹੁਤ ਸੋਹਣਾ ਨਾ ਇੱਥੇ ਇੱਕ ਮੇਲਾ ਲੱਗਿਆ ਹੋਇਆ ਸੀ, ਚੰਡੋਲ ਵਗੈਰਾ। ਮਨ ਤਾਂ ਬਹੁਤ ਕਰ ਰਿਹਾ ਸੀ ਕਿ ਲੈ ਲਵਾਂ, ਬਟ ਹਜੇ ਮੈਂ ਨਵੀਂ ਨਵੀਂ ਆ, ਇਨ ਲੋਜ਼ ਦੇ ਨਾਲ ਸੀਗੀ ਤੇ ਮੈਂ ਵੀਡੀਓ ਹੀ ਬਣਾ ਕੇ ਮਨ ਖੁਸ਼ ਕੀਤਾ ਆਪਣਾ। ਪਰ ਇੰਨਾ ਸੋਹਣਾ ਲੱਗ ਰਿਹਾ ਸੀ ਨਾ ਇਹ ਨਜ਼ਾਰਾ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ ਰਾਤ ਦਾ ਵਿਊ ਹੈ ਇਹ। ਇਹ ਪਤਾ ਨਹੀਂ ਕਿਹੜੀ ਜਗ੍ਹਾ ਸੀ, ਮੈਨੂੰ ਇੰਨਾ ਯਾਦ ਨਹੀਂ ਹੈਗਾ ਕਿਹੜੀ ਜਗ੍ਹਾ ਪਹੁੰਚੇ ਸੀਗੇ ਇਹ। ਤੇ ਰਾਤ ਦੇ ਸਾਨੂੰ ਵੱਜ ਗਏ ਸੀਗੇ ਜੀ ਸਾਢੇ ਸੱਤ ਤੇ ਅਸੀਂ ਪਹੁੰਚ ਗਏ ਸੀ, ਟਾਈਮ ਨਾਲੇ ਪਹੁੰਚ ਗਏ ਸੀ ਵੈਸੇ ਅਸੀਂ ਘਰੇ। ਵੈਸੇ ਹਨੇਰਾ ਤਾਂ ਹੋ ਹੀ ਗਿਆ ਸੀ। ਜੇ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।